ਰੁਪਈਆ, ਦੋ ਸੌ ਬਿਆਲੀ ਮਹੀਨੇ ਦਾ ਡੀਏ ਦਾ ਬਕਾਇਆ, ਡੀਏ ਦਾ ਬਕਾਇਆ। ਅਸੀਂ ਕੈਸ਼ਲੈਸ ਸਕੀਮ ਮੰਗਦੇ ਹਾਂ। ਸਾਨੂੰ ਇਹਨਾਂ ਨੇ ਦੇਣਾ ਤਾਂ ਕਿਹਾ ਸੀ, ਸਗੋਂ ਪ੍ਰੈਸ ਦੇ ਵਿੱਚ ਐਡੀ ਵੱਡੀ ਗੱਲ ਉਲਾਰਤੀ ਵੀ ਬਹੁਤ ਵੱਡਾ ਤੋਹਫਾ ਦੇ ਰਹੇ ਆ, ਬਹੁਤ ਵੱਡਾ ਤੋਹਫਾ ਦੇ ਰਹੇ ਆ। ਸਾਡਾ ਆਪਣਾ ਡਿਊਜ਼ ਜਿਹੜੀ ਕਿ ਡਿਊ ਹਨ ਇਹਨਾਂ ਵੱਲ ਤਰਵੰਜਾ ਪਰਸੈਂਟ ਡੀਏ ਆ, ਹੁਣ ਬਿਆਲੀ ਕੀਤਾ, ਮਿਲਣਾ ਸ਼ੁਰੂ ਨਹੀਂ ਹੋਇਆ। ਉਹ ਵੀ ਇੱਕ ਤੇਈ ਤੋਂ ਕੀਤਾ ਤੇ ਬਾਰਾਂ ਤੇ ਦਸ ਬਾਈ ਮਹੀਨੇ ਦਾ ਬਕਾਇਆ ਇਹ ਖਾ ਗਏ। ਕਹਿਣ ਦਾ ਭਾਵ ਟੋਟਲ ਸਾਡਾ ਦੋ ਸੌ ਬਿਆਲੀ ਮਹੀਨੇ ਦਾ ਡੀਏ ਦਾ ਬਕਾਇਆ, ਪੇ ਰਿਵੀਜ਼ਨ ਦਾ ਬਕਾਇਆ ਦੋ ਪੁਆਇੰਟ ਉਣਾਹਠ ਤੇ ਆ ਦੂਜੀ ਸਾਡੀ ਨੋਸ਼ਨਲ ਫਿਕਸੇਸ਼ਨ ਤੇ ਸਾਡੀ ਜੋ ਰਿਕਮੈਂਡੇਸ਼ਨਾਂ ਪੇ ਕਮਿਸ਼ਨ ਨੇ ਕੀਤੀਆਂ ਸੀਆਂ, ਇਹਨਾਂ ਨੇ ਇਹੀ ਪਾਰਟੀ ਜਦੋਂ ਸਾਡੇ ਵਿੱਚ ਬੈਠਦੀ ਸੀ, ਵਿਰੋਧੀ ਧਿਰ ਦੇ ਤੌਰ ਤੇ ਆ ਕੇ ਬੈਠਦੇ ਸੀ ਵੀ ਅਸੀਂ ਜਦੋਂ ਵੀ ਸਹੁੰ ਚੁੱਕਾਂਗੇ, ਅਸੀਂ ਸਭ ਤੋਂ ਪਹਿਲਾਂ ਤੁਹਾਡੀਆਂ ਮੰਗਾਂ, ਪਹਿਲਾਂ ਪਹਿਲਾ ਹਰਾ ਪੈਨ ਸਾਡਾ ਇਹ ਚੱਲੇਗਾ। ਕੋਈ ਦੁਖੀ ਹੋ ਕੇ ਸਾਡੇ ਜਿਹੜੇ ਪੈਨਸ਼ਨ ਸਾਥੀ ਨੇ, ਮੁਲਾਜ਼ਮ ਸਾਥੀ ਨੇ, ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਦੁਖੀ ਹੋ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਆ ਕੇ ਇਹਨਾਂ ਚਾਰ ਕੰਸਟੀਚੁਐਂਸੀਆਂ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਇਹਨਾਂ ਦੇ ਝਾਂਸੇ 'ਚ ਨਾ ਆਓ, ਇਹ ਸਰਕਾਰਾਂ ਜਿਹੜੀਆਂ ਝੂਠ ਬੋਲਦੇ ਆ, ਪੈਸੇ ਇਕੱਠੇ ਕਰਨ ਲੱਗੇ ਹੋਏ ਆ ਤੇ ਪੈਨਸ਼ਨ ਜਿਹੜਾ ਹੈਗਾ ਉਹ ਰੱਬ ਨੂੰ ਪਿਆਰਾ ਹੋ ਗਿਆ। ਇੱਕ ਸੌ ਤੇਰਾਂ ਤੋਂ ਇੱਕ ਸੌ ਉੱਨੀ ਵਾਲੀ ਡੀਏ ਵਾਲੀ ਗੱਲ ਜਿਹੜੀ ਆ ਉਹ ਹੋਈ। ਅਹ ਹੁਣ ਕੋਰਟ ਨੇ ਫੈਸਲਾ ਕੀਤਾ ਹੈ ਜੋ ਉਹਨੇ ਕੋਈ ਲਾਗੂ ਨਹੀਂ ਕਰਿਆ ਇੱਕ ਸੌ ਉੱਨੀ ਪਰਸੈਂਟ ਡੀਏ ਦੇ ਆਧਾਰ ਤੇ ਉਹ ਕਰਨਾ, ਪਰ ਉਹ ਸਾਨੂੰ ਸਵੀਕਾਰ ਨਹੀਂ, ਕਿਉਂਕਿ ਸਾਡੀ ਜਿਹੜੀ ਮੰਗ ਹੈਗੀ ਆ ਉਹ ਦੋ ਪੁਆਇੰਟ ਉਣਾਹਠ ਵਾਲੀ ਹੈ। ਦੂਜੀ ਗੱਲ, ਸਾਢੇ ਪੰਜ ਸਾਲ ਦਾ ਬਕਾਇਆ, ਇੱਕ ਛੋਟਾ ਮੁਲਾਜ਼ਮ ਜਿਹੜਾ ਸਭ ਤੋਂ ਛੋਟਾ ਜਿਹਨੂੰ ਆਪਾਂ ਮੁਲਾਜ਼ਮ ਕਹਿੰਦੇ ਆ, ਉਹਦਾ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ, ਦੋ ਸੌ ਬਿਆਲੀ ਮਹੀਨੇ ਦਾ ਡੀਏ ਦਾ ਬਕਾਇਆ, ਡੀਏ ਦਾ ਬਕਾਇਆ। ਅਸੀਂ ਕੈਸ਼ਲੈਸ ਸਕੀਮ ਮੰਗਦੇ ਆ। ਸਾਨੂੰ ਇਹਨਾਂ ਨੇ ਦੇਣਾ ਤਾਂ ਕਿਹਾ ਸੀ, ਸਗੋਂ ਪ੍ਰੈਸ ਦੇ ਵਿੱਚ ਐਡੀ ਵੱਡੀ ਗੱਲ ਉਲਾਰਤੀ ਵੀ ਬਹੁਤ ਵੱਡਾ ਤੋਹਫਾ ਦੇ ਰਹੇ ਆ, ਬਹੁਤ ਵੱਡਾ ਤੋਹਫਾ ਦੇ ਰਹੇ ਆ। ਸਾਡਾ ਆਪਣਾ ਡਿਊਜ਼ ਜਿਹੜੀ ਕਿ ਡਿਊ ਹਨ ਇਹਨਾਂ ਵੱਲ ਤਰਵੰਜਾ ਪਰਸੈਂਟ ਡੀਏ ਆ, ਹੁਣ ਬਿਆਲੀ ਕੀਤਾ, ਮਿਲਣਾ ਸ਼ੁਰੂ ਨਹੀਂ ਹੋਇਆ। ਉਹ ਵੀ ਇੱਕ ਤੇਈ ਤੋਂ ਕੀਤਾ ਤੇ ਬਾਰਾਂ ਤੇ ਦਸ ਬਾਈ ਮਹੀਨੇ ਦਾ ਬਕਾਇਆ ਇਹ ਖਾ ਗਏ। ਕਹਿਣ ਦਾ ਭਾਵ ਟੋਟਲ ਸਾਡਾ ਦੋ ਸੌ ਬਿਆਲੀ ਮਹੀਨੇ ਦਾ ਡੀਏ ਦਾ ਬਕਾਇਆ, ਪੇ ਰਿਵੀਜ਼ਨ ਦਾ ਬਕਾਇਆ ਦੋ ਪੁਆਇੰਟ ਉਣਾਹਠ ਤੇ
ਜੋ ਜਿੱਤਣ ਦੇ
ਧੂਰੀ ਵੇ ਧਰਨਾ ਲਾਇਆ ਜੀ, ਮੁੱਖ ਮੰਤਰੀ ਭਗਵੰਤ ਮਾਨ ਜੋ ਦਫ਼ਤਰ ਉੱਥੇ ਹੀ ਪਹੁੰਚੇ ਸੀ ਮੁਲਾਜ਼ਮ ਤੇ ਉੱਥੇ ਤਹਿਸੀਲਦਾਰ ਪਹੁੰਚੇ। ਉਹਨਾਂ ਨੇ ਕਿਹਾ ਵੀ ਤੁਹਾਡੀ ਜੀ ਉਹਨਾਂ ਨੇ ਮਾਣ ਭੱਤੇ ਦੇ ਵਿੱਚ ਹਰ ਹਾਲਤ ਦੇ ਵਿੱਚ ਵਾਧਾ ਕੀਤਾ ਜਾਵੇ। ਹਾਂਜੀ ਮੈਡਮ।
ਗੁਰੂ ਗੋਬਿੰਦ ਸਿੰਘ ਸ- ਥਰਮਲ ਲਹਿਰਾ ਮੁਹੱਬਤ ਤੇ ਹਰਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਵਿਖੇ ਜੋ ਕੱਚੇ ਮੁਲਾਜ਼ਮਾਂ ਦੇ ਰੈਗੂਲਰ ਕਰਨ ਦੇ ਬਾਰੇ ਸੰਬੰਧੀ ਮੈਨੂੰ ਉਸ ਬਾਰੇ ਵੀ ਜਾਣਕਾਰੀ ਦਿਓ ਜੀ ਥੋੜੀ।
ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹ ਦੇ ਕੰਮ ਕੰਮ ਕਰਦੇ, ਬਾਰਾਂ ਬਾਰਾਂ ਹਜ਼ਾਰ ਦੇ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਤਨਖਾਹਾਂ ਵਾਧਾ ਕੀਤਾ ਜਾਵੇ ਜਾਂ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਧੰਨਵਾਦ ਜੀ।
ਧੰਨਵਾਦ ਜੀ। ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਜੋ ਵੀ ਇਹਨਾਂ ਨੇ ਮੈਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਹੈ ਕਿ ਮਾਨ ਸਰਕਾਰ ਆਉਣ ਵਾਲੀਆਂ ਚੋਣਾਂ, ਜਿਮਨੀ ਚੋਣ ਜਿੱਤਣ ਦੇ ਲਈ ਦੇਖੋ ਇਹ ਜਿਹੜੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਇਹਨਾਂ ਨੂੰ ਪੂਰੀਆਂ ਕਰ ਸਕਦੇ ਨੇ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।